ਮੈਂ ਪਿਛਲੇ ਦਿਨਾਂ 'ਚ ਕੈਨੇਡਾ ਜਾ ਕੇ ਆਇਆ ਸੀਗਾ, ਉੱਥੇ ਵੀ ਮੇਰੀ ਇੰਟਰਵਿਊ ਪੋਡਕਾਸਟ ਹੋਇਆ ਸੀਗਾ।
ਜੀ।
ਤੇ ਮੈਂ ਹੈਰਾਨ ਸੀਗਾ ਦੇਖ ਕੇ ਕਿ ਕੈਨੇਡਾ ਵਰਗੀ ਕੰਟਰੀ, ਜਿੱਥੇ ਅਸੀਂ ਸੋਚਦੇ ਹਾਂ ਕਿ ਬਹੁਤ ਹਾਈਜੀਨ ਹੋਏਗੀ, ਬਿਲਕੁਲ ਕੋਈ ਮਿੱਟੀ ਨਹੀਂ ਹੈ, ਕੋਈ ਕੁਝ ਨਹੀਂ ਹੈ, ਲੇਕਿਨ ਉਹਨਾਂ ਦੀ ਵੀ ਕਿਚਨ ਸਾਡੇ ਇੱਥੇ ਦੇ ਮੁਕਾਬਲੇ, ਜਾਂ ਮੈਂ ਕਹਿ ਸਕਦਾ ਕਿ ਸਾਡੇ ਮੁਕਾਬਲੇ ਕਿਚਨ ਨਹੀਂ ਸੀਗੀਆਂ।
ਜੀ।
ਮੈਂ ਕਿਸੇ ਦੀ ਕਿਚਨ ਦੇ ਉੱਪਰ ਕੋਈ ਟਿੱਪਣੀ ਨਹੀਂ ਕਰਾਂਗਾ।
ਜੀ।
ਹਰ ਬੰਦੇ ਦਾ ਇੱਕ ਆਪਣਾ ਸਿਸਟਮ ਹੈ, ਪਰ ਮੈਨੂੰ ਕੈਨੇਡਾ ਵੀ ਉਨੀ ਹਾਈਜੀਨ ਨਹੀਂ ਨਜ਼ਰ ਆਈ। ਔਰ ਜਦੋਂ ਲੋਕਾਂ ਨੂੰ ਉੱਥੇ ਜਾ ਕੇ ਪਤਾ ਲੱਗਦਾ ਸੀਗਾ ਕਿ ਲੁਧਿਆਣੇ ਬਸੰਤ ਤੋਂ ਆਏ ਨੇ, ਮੀਨਸ ਮੈਨੂੰ ਬੜੀ ਡਿਮਾਂਡ ਆਈ, ਤੁਸੀਂ ਇੱਥੇ ਬਸੰਤ ਖੋਲੋ, ਬਸੰਤ ਖੋਲੋ, ਸਾਨੂੰ ਬੜੀ ਨੀਡ ਹੈ। ਫਲੇਵਰਸ ਦੀ ਕੋਈ ਉੱਥੇ ਨਾਮ ਤੇ ਕੋਈ ਚੀਜ਼ ਨਹੀਂ ਹੈ, ਸਿਰਫ ਖਾਣੇ ਦੇ ਨਾਮ ਤੇ ਸਿਰਫ ਖਾਣਾ ਹੀ ਸਰਵ ਹੋ ਰਿਹਾ, ਕੋਈ ਫਲੇਵਰ ਨਹੀਂ ਖਾਣੇ 'ਚ, ਕੋਈ ਕੁਝ ਨਹੀਂ ਹੈ। ਸੋ ਮੀਨਸ ਖੁਸ਼ੀ ਹੁੰਦੀ ਹੈ ਕਿ ਜਦੋਂ ਲੋਕ ਇੱਥੋਂ ਦੀ ਅ, ਜਿਹੜੇ ਉੱਥੇ ਗਏ ਹੋਏ ਨੇ, ਮਿਸ ਕਰਦੇ ਨੇ, ਮੀਨਸ ਇੰਨੇ ਪੁਰਾਣੇ ਸਾਡੇ ਨਾਲ ਜੁੜੇ ਹੋਏ ਨੇ, ਕਹਿੰਦੇ ਨੇ ਤੁਹਾਡੀ ਕੁਲਫੀ ਖਾ ਖਾ ਕੇ ਵੱਡੇ ਹੋਏ ਆ, ਤੁਹਾਡੇ ਫਾਸਟ ਫੂਡ ਦੇ ਖਾ ਖਾ ਕੇ, ਨੂਡਲ ਮਨਚੂਰੀਅਨ ਖਾ ਕੇ ਤੁਹਾਡੇ ਅਸੀਂ ਬਚਪਨ ਤੋਂ ਅਸੀਂ ਇੱਥੇ, ਸਾਡੀ ਯਾਦਾਂ ਜੁੜੀਆਂ ਤੁਹਾਡੇ ਨਾਲ। ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ। ਤੋ ਅਸੀਂ ਉਹੀ ਖੁਸ਼ੀ ਨੂੰ ਕੰਟੀਨਿਊ ਕਰਦੇ ਹੋਏ ਅੱਗੋਂ ਹੁਣ ਹੌਲੀ ਹੌਲੀ ਆਪਣੀ ਬ੍ਰਾਂਚਿਸ ਵਧਾ ਰਹੇ ਹਾਂ।
ਜੀ।
ਹੁਣ ਇਸ ਟਾਈਮ ਤਕਰੀਬਨ ਅ, ਮੇਰੀ ਪਚਵੰਜਾ ਦੇ ਕਰੀਬ ਬ੍ਰਾਂਚਿਸ ਹੈਗੀਆਂ ਬਸੰਤ ਦੀਆਂ ਫੂਡ ਦੀਆਂ।
ਜੀ। ਜੀ।
ਆਈਸਕ੍ਰੀਮ 'ਚ ਤਾਂ ਅਸੀਂ ਤਕਰੀਬਨ ਸਾਢੇ ਅੱਠ ਸੌ ਦੇ ਆਸ-ਪਾਸ ਸਾਡੀ ਡੀਲਰਸ਼ਿਪ ਹੈਗੀ ਹੈ, ਜਿਹੜੀ ਅਸੀਂ ਸਰਵ ਕਰਦੇ ਹਾਂ ਨਾਰਦਰਨ ਇੰਡੀਆ ਦੇ ਵਿੱਚ।
ਜੀ।
ਉਸ ਤੋਂ ਇਲਾਵਾ ਅ, ਪੰਜਾਬ, ਹਿਮਾਚਲ, ਹਰਿਆਣਾ, ਰਾਜਸਥਾਨ, ਸਭ ਜਗ੍ਹਾ ਸਾਡੀ ਬ੍ਰਾਂਚਿਸ ਹੈਗੀਆਂ। ਔਰ ਬੜੀ ਜਲਦੀ ਅਸੀਂ ਇਹਨੂੰ ਸੌ ਦੇ ਆਸ-ਪਾਸ ਇਹਨੂੰ ਕਰਨ ਜਾ ਰਹੇ ਹਾਂ, ਜਿਹੜਾ ਕਿ ਨਾਰਦਰਨ ਇੰਡੀਆ ਦੇ ਵਿੱਚ ਸਾਨੂੰ ਪਿੱਛੇ ਅਵਾਰਡ ਵੀ ਮਿਲਿਆ ਸੀਗਾ। ਨਾਰਦਰਨ ਇੰਡੀਆ ਦੀ finest, fastest growing fine dine growing chain ਹੈ ਸਾਡੀ, ਜਿਹਦੇ ਵਿੱਚ ਸਾਨੂੰ ਅੱਜ ਦੀ ਡੇਟ 'ਚ ਤੁਸੀਂ ਗੂਗਲ ਵੀ ਸਰਚ ਕਰੋਗੇ ਤਾਂ ਬਸੰਤ ਨੰਬਰ ਇੱਕ ਆਉਂਦਾ ਉਹਦੇ ਵਿੱਚ।
ਜੀ।
ਤਾਂ ਇੱਥੇ ਤੱਕ ਸਾਡੇ ਕੋਲ ਲੋਕਾਂ ਦਾ ਪਿਆਰ ਹੈ।
ਅ, ਜਿਵੇਂ ਕਿ ਤੁਸੀਂ ਦੱਸਿਆ ਵੀ ਤੁਹਾਡੇ ਬਜ਼ੁਰਗਾਂ ਵੱਲੋਂ ਇੱਕ ਕੁਲਫੀ ਦੀ ਰੇਹੜੀ ਤੋਂ ਸਟਾਰਟਿੰਗ ਜਿਹੜੀ ਕੀਤੀ ਗਈ ਸੀ, ਸੋ ਆਪਾਂ ਸਲੂਟ ਕਰਦੇ ਹਾਂ ਜੀ। ਅ, ਸਾਨੂੰ ਅ, ਇੱਕ ਸਾਡੇ ਵਾਸਤੇ ਮੈਂ ਕਹਿੰਦਾ ਜੀ, ਅ, ਅਸੀਂ ਜ਼ਿੰਦਗੀ ਦੇ ਵਿੱਚ ਅ, ਬਹੁਤ ਇਸ ਗੱਲ ਨੂੰ ਵੱਡੀ ਗੱਲ ਸਮਝਦੇ ਹਾਂ ਕਿ ਇੱਕ ਗਰਾਊਂਡ ਰਿਐਲਿਟੀ ਤੋਂ ਸਟਾਰਟ ਕਰਕੇ ਇੱਕ ਬਹੁਤ ਵਧੀਆ ਮੁਕਾਮ ਹਾਸਲ ਕੀਤਾ। ਸੋ ਅਸੀਂ ਸਲੂਟ ਕਰਦੇ ਹਾਂ ਜੀ ਉਹਨਾਂ ਦੀ ਮਿਹਨਤ ਨੂੰ।
Thank you ਜੀ।
ਹਾਂਜੀ ਹਾਂਜੀ ਤੇ ਬਾਕੀ ਇੱਕ ਤੁਸੀਂ ਜਿਵੇਂ ਦੱਸਿਆ ਵੀ ਅਸੀਂ ਅ, ਬਹੁਤ ਸਾਰੇ ਲੋਕ ਸਾਨੂੰ ਤੁਹਾਨੂੰ ਕਹਿੰਦੇ ਨੇ ਵੀ ਅਸੀਂ ਕੁਲਫੀ ਬਸੰਤ ਦੀ ਅਸੀਂ ਬਚਪਨ 'ਚ ਖਾਂਦੇ ਰਹੇ ਹਾਂ, ਅਸੀਂ ਫੈਨ, ਅਸੀਂ ਵੀ ਫੈਨ ਹੈ ਜੀ। ਮੈਂ ਖੁਦ ਵੀ ਬਸੰਤ ਦਾ ਬਹੁਤ ਨਾਮ ਸੁਣਦਾ ਰਿਹਾ ਜੀ ਤੇ ਬਚਪਨ 'ਚ ਵੀ ਸੁਣਦੇ ਰਹੇ ਹਾਂ ਜੀ। ਬਚਪਨ 'ਚ ਬਹੁਤ ਆਪਾਂ ਅ, ਬਸੰਤ ਦੀ ਕੁਲਫੀ ਵੀ ਖਾਧੀ ਹੈ, ਹੋਰ ਵੀ। ਤੇ ਸੋ ਅੱਜ ਮੈਂ ਲੱਕੀ ਸਮਝਦਾ ਵੀ ਤੁਹਾਡਾ ਜਿਹੜਾ ਤੁਹਾਡਾ ਸਮਾਂ ਮਿਲਿਆ, ਤੁਹਾਡੇ ਨਾਲ ਗੱਲਬਾਤ ਕੀਤੀ ਹੈ ਜੀ।
Thank you ਜੀ। ਬਾਕੀ ਅਸੀਂ ਅ, ਜਿਹੜੇ ਮੇਨ ਅੱਜ ਮੇਰਾ ਹੋਰ ਮਕਸਦ ਸੀ ਆਪਣੇ ਸਾਰੇ ਅ, ਭਰਾਵਾਂ ਨਾਲ ਮਿਲ ਬੈਠ ਕੇ ਅ, ਕਰਨ ਦਾ, ਫੂਡ ਟੇਸਟਿੰਗ ਤਾਂ ਚਲੋ ਹੈ ਹੀ ਹੈ, ਉਹ ਸਭ ਕੁਆਲਿਟੀ ਜਾਣਦੇ ਨੇ ਕਿ ਚਲੋ ਅ,
ਜੀ।